70000 ਰੁਪਏ ਪਹਿਲੀ ਕਿਸ਼ਤ 40 ਦੂਜੀ ਕਿਸ਼ਤ ਤੇ 10000 ਰੁਪਏ ਜਦੋਂ ਛੱਤ ਛੁੱਤ ਪੈ ਗਈ ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ ਔਰ ਚਾਰ ਪਸ਼ੂਆਂ ਵਾਸਤੇ 60000 ਤੋਂ 65000 6 ਪਸ਼ੂਆਂ ਵਾਸਤੇ 97000 ਰੁਪਏ ਦਿੱਤੇ ਜਾਣਗੇ ਜੀ 1 ਲੱਖ 63140 ਤੋਂ ਲੈ ਕੇ 2 ਲੱਖ 60140 ਰੁਪਏ ਤੱਕ ਦੀ ਸਹਾਇਤਾ ਜਿਹੜੀ ਹੈ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਜੀ ਤੇ ਇਹਦੇ ਵਿੱਚ 31431 ਜਿਹੜੇ ਘਰ ਨੇ ਉਹ ਵਿੱਚ ਲੈ ਗਏ ਨੇ ਇਹਦੇ ਵਿੱਚ ਮੈਂ ਇੱਕ ਹੋਰ ਨਵੀਂ ਚੀਜ਼ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇ ਕਿਸੇ ਗਰੀਬ ਦਾ ਘਰ ਪੈ ਰਿਹਾ ਉਹਦੇ ਕੋਲ ਨਰੇਗਾ ਦਾ ਕਾਰਡ ਹੈ ਉਹ ਨਰੇਗਾ ਦਾ ਮੈਂਬਰ ਹੈ ਤਾਂ ਉਹ ਆਪਦੇ ਘਰ ਦੇ ਵਿੱਚ ਆਪਦਾ ਘਰ ਪਾਉਣ ਵੇਲੇ ਹੀ ਜਦੋਂ ਕੰਮ ਕਰੂਗਾ ਉਹਨੂੰ 90 ਦਿਹਾੜੀਆਂ ਦਾ 31140 ਰੁਪਏ ਉਹਨੂੰ ਵੀ ਮਿਲਣਗੇ ਆਪਦਾ ਘਰ ਪਾਉਣ ਦੇ ਦਿਹਾੜੀ ਦੇ ਉਹ ਆਪਣੇ ਘਰ ਹੀ ਕੰਮ ਕਰੇ ਉਹ ਆਪਣੇ ਘਰ ਦੀਆਂ ਹੀ ਇੱਟਾਂ ਆਪਦੇ ਘਰ ਦਾ ਹੀ ਮਸਾਲਾ 2 1 ਦਾ 3 1 ਦਾ ਤਿਆਰ ਕਰੇ ਮਿਸਤਰੀ ਲੱਗੇ ਹੋਏ ਨੇ ਆਪਦੇ ਘਰੇ ਕੰਮ ਕਰੇ ਤਾਂ ਉਹਦੀ ਦਿਹਾੜੀ ਜਿਹੜੀ ਰਿਸਟਰ 'ਚ ਲਿਖੀ ਜਾਊਗੀ ਘੱਟੋ ਘੱਟ 90 ਦਿਹਾੜੀਆਂ ਦਾ ਸੀ ਉਸ ਪਰਿਵਾਰ ਦੇ ਜਿੰਨੇ ਵੀ ਮਨਰੇਗਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਅਸੀਂ ਦੀ ਸਾਹਿਬ ਇਹ ਮੇਕ ਸ਼ੁਰ ਕਰ ਲਿਓ ਇਹ ਨਮੀ ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੈਗਾ ਕਿਉਂਕਿ ਕੱਲਾ ਨਰੇਗਾ ਨੂੰ ਇਹੀ ਸਮਝਿਆ ਜਾਂਦਾ ਇਧਰਲੇ ਪਾਸੇ ਵਾਲੇ ਪੜੀਂ ਜਾ ਰੇਤਾ ਚਾਕੇ ਇਧਰ ਧਰ ਦੋ ਅਗਲੀ ਵਾਰੀ ਉਧਰ ਲੈ ਇਧਰ ਧਰ ਦੋ ਵਾਦਾ ਹੀ ਹੁੰਦਾ ਹੋਰ ਤਾਂ ਕੁਝ ਹੁੰਦਾ ਨਹੀਂ ਚਾ ਤੋ ਇੱਕ ਅੰਮਾ ਦੇ ਵਾਸਤੇ ਵੀ ਨਰੇਗਾ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਤੁਸੀਂ ਆਪਣੇ ਘਰੇ ਵੀ ਕੰਮ ਕਰ ਸਕਦੇ ਹੋ ਤੁਸੀਂ ਆਪਣੇ ਘਰ ਦੀ ਦਿਹਾੜੀ ਨੂੰ ਵੀ ਉਹਨੂੰ ਰਿਸਟਰ ਦੇ ਵਿੱਚ ਪਾ ਕੇ ਤੁਸੀਂ ਇਹ ਦੇਣਾ ਹੈ